ਅੱਜ ਘਾੜ ਇਲਾਕੇ ਦੇ ਅੱਡ-ਅੱਡ ਪਿੰਡਾਂ ਦੀਆਂ ਪੰਚਾਇਤਾਂ ਦੀ ਹਾਜ਼ਰੀ ਦੇ ਵਿੱਚ ਤੇ ਘਾੜ ਇਲਾਕੇ ਦੀਆਂ ਸਾਰੀਆਂ ਸ਼ਖਸੀਅਤਾਂ ਦੀ ਹਾਜ਼ਰੀ ਦੇ ਵਿੱਚ ਇਹ ਖੁਸ਼ਖਬਰੀ ਸਾਂਝੀ ਕਰਨ ਲਈ ਅਸੀਂ ਇਕੱਠੇ ਹੋਏ ਹਾਂ। ਜਿਹੜਾ ਘਾੜ ਇਲਾਕੇ ਨੂੰ ਰਸਤਾ ਜਾਂਦਾ ਰੋਪੜ ਤੋਂ ਮਾਜਰੀ ਜੱਟਾਂ ਵੱਲ ਨੂੰ, ਉੱਥੇ ਅਸੀਂ ਨਹਿਰ ਦੇ ਪੁਲ ਦੇ ਉੱਪਰ ਖੜ੍ਹੇ ਹਾਂ। ਸੋ ਇੱਥੇ ਅੱਜ ਤੁਹਾਡੇ ਸਭ ਨਾਲ ਇਹ ਖੁਸ਼ਖਬਰੀ ਸਾਂਝੀ ਕਰਦਿਆਂ ਮੈਨੂੰ ਮਾਣ ਹੋ ਰਿਹਾ ਕਿ ਇਸ ਇਲਾਕੇ ਦੀ ਜਿਹੜੀ ਸਭ ਤੋਂ ਵੱਡੀ ਮੰਗ ਸੀ, ਜਿਹੜੀ ਦਹਾਕਿਆਂ ਤੋਂ ਕਿਸੇ ਨੇ ਕਦੇ ਸੁਣੀ ਨਹੀਂ, ਕਿ ਜਿਹੜਾ ਰੋਪੜ ਤੋਂ ਮਾਜਰੀ ਜੱਟਾਂ ਨੂੰ ਨਹਿਰ ਦੇ ਉੱਪਰੋਂ ਆਪਾਂ ਲੰਘ ਕੇ ਜਾਂਦੇ ਹਾਂ, ਬਹੁਤ ਪੁਰਾਣਾ, ਬੜਾ ਛੋਟਾ ਜਿਹਾ ਉੱਥੇ ਪੁਲ ਹੈ। ਇਹ ਮੰਗ ਸੀ ਕਿ ਇੱਥੇ ਵੱਡਾ ਪੁਲ ਜਿਹੜਾ ਬਣਨਾ ਚਾਹੀਦਾ ਤਾਂ ਕਿ ਇੱਧਰੋਂ ਘਾੜ ਇਲਾਕੇ ਨੂੰ ਜਿਹੜਾ ਲਾਂਘਾ ਏ ਉਹ ਵਧੀਆ ਹੋ ਸਕੇ। ਹੁਣ ਤਾਂ ਇੱਥੋਂ ਆ ਪੁਲ ਤੋਂ ਇੱਕ ਇੱਕ ਗੱਡੀ ਲੰਘਦੀ ਹੈ ਇੱਕ ਟਾਈਮ ਦੇ ਵਿੱਚ, ਇਹ ਵੀ ਬੜਾ ਪੁਰਾਣਾ ਪੁਲ ਹੈ। ਸੋ ਅੱਜ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਪੰਜਾਬ ਗਵਰਨਮੈਂਟ ਦਾ ਕਿ ਸਾਡੀ ਇਸ ਮੰਗ ਨੂੰ ਸੁਣਦੇ ਹੋਏ ਇਸ ਥਾਂ ਦੇ ਉੱਪਰ ਇੱਕ ਨਵਾਂ ਪੁਲ ਹੈ ਜਿਹੜਾ ਉਹ ਮਨਜ਼ੂਰ ਕਰ ਦਿੱਤਾ। 10 ਕਰੋੜ ਦੀ ਲਾਗਤ ਦੇ ਨਾਲ ਇਸ ਨਹਿਰ ਦੇ ਉੱਪਰ ਹੁਣ ਜਿਹੜਾ ਨਵਾਂ ਪੁਲ ਹੈ ਉਹ ਬਣੇਗਾ। ਸਿਰਫ ਮਨਜ਼ੂਰ ਹੀ ਨਹੀਂ ਹੋਇਆ, ਬਲਕਿ ਹੁਣ ਜਿਹੜਾ ਇਸ ਪੁਲ ਦਾ ਟੈਂਡਰ ਹੈ ਉਹ ਵੀ ਪਾਸ ਹੋ ਗਿਆ। ਇੱਕ ਅੱਧੇ ਦਿਨ ਅਖਬਾਰ 'ਚ ਟੈਂਡਰ ਆ ਜਾਊਗਾ। ਟੈਂਡਰ ਆ ਕੇ ਉਸ ਤੋਂ ਬਾਅਦ ਜਿਹੜੀ ਵੀ ਪਾਰਟੀ ਦਾ ਟੈਂਡਰ ਮਿਲਿਆ, ਇਸ ਪੁਲ ਦਾ ਜਿਹੜਾ ਕੰਮ ਹੈ ਉਹ ਜਲਦ ਤੋਂ ਜਲਦ ਸ਼ੁਰੂ ਹੋ ਜਾਊਗਾ। ਸੋ 10 ਕਰੋੜ ਦੀ ਲਾਗਤ ਦੇ ਨਾਲ ਇਹ ਪੁਲ ਇਸ ਨਹਿਰ ਦੇ ਉੱਪਰ ਜਿਹੜਾ ਉਹ ਮਨਜ਼ੂਰ ਕੀਤਾ ਗਿਆ। ਜਦੋਂ ਅਸੀਂ ਰੋਪੜ ਤੋਂ ਜਾਂਦੇ ਹਾਂ ਘਾੜ ਇਲਾਕੇ ਨੂੰ ਮਾਜਰੀ ਜੱਟਾਂ ਵੱਲ ਨੂੰ, ਜਿਹੜਾ ਨਹਿਰ ਦੇ ਉੱਪਰ ਪੁਲ ਹੈ ਉਹ 58 ਮੀਟਰ ਲੰਬਾ ਪੁਲ, ਹੁਣ ਇਹ ਸਟੀਲ ਬ੍ਰਿਜ ਬਣੇਗਾ 10 ਮੀਟਰ ਚੌੜਾ, ਜਿਹਦੇ ਨਾਲ ਕਿ ਗੱਡੀਆਂ ਦੀ ਕੋਈ ਤੁਹਾਨੂੰ ਟ੍ਰੈਫਿਕ ਦੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਰੁਕਾਵਟ ਨਹੀਂ ਆਊਗੀ। ਇਹ ਤਾਂ ਪਹਿਲਾਂ ਜਿਹੜਾ ਇਹ ਇਲਾਕਾ ਹੈ ਜਿੱਥੇ ਰੂਟੀਨ ਦੇ ਲਾਂਘੇ ਦੇ ਵਿੱਚ ਵੀ ਇੱਥੇ ਰੁਕਾਵਟ ਹੈ, ਉੱਥੇ ਰਾਤ ਬਰਾਤੇ ਤਾਂ ਬਿਲਕੁਲ ਜ਼ਿਆਦਾ ਰੁਕਾਵਟ ਸੀਗੀ ਇਸ ਪੁਲ ਦੇ ਕਰਕੇ। ਪਰ ਹੁਣ ਇਹ 10 ਕਰੋੜ ਦਾ ਜਿਹੜਾ ਪੁਲ ਹੈ ਉਹ ਪਾਸ ਹੋਇਆ। ਸਾਰੇ ਪਿੰਡਾਂ ਵਾਲਿਆਂ ਨੂੰ, ਸਾਰੀਆਂ ਪੰਚਾਇਤਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਘਾੜ ਨਿਵਾਸੀਆਂ ਨੂੰ ਇਸ ਨਵੇਂ 10 ਕਰੋੜ ਦੇ ਪੁਲ ਦੀ ਮੁਬਾਰਕਬਾਦ। ਤੇ ਮੈਂ ਬਾਰ-ਬਾਰ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਉਹ ਕੰਮ ਸਾਡੇ ਇਲਾਕੇ ਦੇ ਵਿੱਚ ਕੀਤੇ ਨੇ ਜਿਹੜੇ ਕਦੇ ਕਿਸੇ ਦੇ ਏਜੰਡੇ ਪਰ ਹੀ ਨਹੀਂ ਆਏ। ਗੱਲਾਂ ਕਰਨੀਆਂ ਬਹੁਤ ਸੌਖੀਆਂ। ਅੱਜ ਜਿਹੜੇ ਲੋਕ ਭਗਵੰਤ ਸਿੰਘ ਮਾਨ ਜੀ ਨੂੰ ਕ੍ਰਿਟਿਸਾਈਜ਼ ਕਰ ਰਹੇ ਨੇ ਗੱਲ-ਗੱਲ ਦੇ ਉੱਪਰ, ਮੈਂ ਤੁਹਾਡੀ ਹਾਜ਼ਰੀ 'ਚ ਉਹਨਾਂ ਕੋਲੋਂ ਪੁੱਛਦਾ ਵੀ ਉਸ ਵੇਲੇ ਉਹ ਵੀ ਗਵਰਨਮੈਂਟ ਦੇ ਵਿੱਚ ਰਹੇ ਨੇ, ਉਸ ਵੇਲੇ ਉਹਨਾਂ ਦੀ ਸਰਕਾਰਾਂ ਕਿੱਥੇ ਸੁੱਤੀਆਂ ਰਹੀਆਂ ਜਦੋਂ ਲੋਕਾਂ ਦੇ ਇਦਾਂ ਦੇ ਮੁੱਦੇ ਜਿਹੜੇ ਜਿਹਨਾਂ ਦੀ ਜ਼ਮੀਨ ਤੇ ਲੋੜ ਸੀਗੀ, ਕਦੇ ਕਿਸੇ ਨੇ ਇਹਨਾਂ ਬਾਰੇ ਸੋਚਿਆ ਨਹੀਂ। ਅੱਜ ਘਾੜ ਇਲਾਕੇ ਵਾਸਤੇ ਮੈਂ ਘਾੜ ਇਲਾਕੇ ਵਾਲਿਆਂ ਨੂੰ ਬੇਨਤੀ ਕਰਦਾ ਵੀ ਇੱਕ ਵਾਰ ਗਿਣ ਕੇ ਦੇਖ ਲਿਓ ਵੀ ਘਾੜ ਇਲਾਕਾ ਜਿਹੜਾ ਪਛੜਿਆ ਗਿਣਦੇ ਸੀਗੇ, ਵੀ ਕਿੰਨੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਆਹ 3 ਸਾਲ ਦੇ ਸਮੇਂ 'ਚ ਮਿਲੀਆਂ ਨੇ। 10 ਕਰੋੜ ਦਾ ਪੁਲ ਮਿਲ ਗਿਆ ਤੇ ਕਰੋੜਾਂ ਦੀ ਸੜਕ ਜਿਹੜੀ 27 ਕਰੋੜ ਦੀ ਸੜਕ ਜਿਹਦੇ ਨਾਲ ਘਾੜ ਇਲਾਕਾ ਹਿਮਾਚਲ ਨਾਲ ਜੁੜ ਰਿਹਾ, ਉਧਰ ਚੰਡੀਗੜ੍ਹ ਨਾਲ ਜੁੜ ਰਿਹਾ, ਹਰੀਪੁਰ ਬਰਦਾਰ ਤੋਂ ਉਧਰ ਚੰਡੀਗੜ੍ਹ ਨਾਲ ਜੁੜ ਰਿਹਾ, ਇੱਧਰ ਮਾਜਰੀ ਜੱਟਾਂ ਤੋਂ ਹੋ ਕੇ ਹਿਮਾਚਲ ਦੇ ਨਾਲ ਜੁੜ ਰਿਹਾ। ਇਹ 27 ਕਰੋੜ ਦੀ ਜਿਹੜੀ ਸੜਕ ਹੈ, ਜਿਹੜੀ ਬਹੁਤ ਵੱਡੀ ਮੰਗ ਸੀਗੀ, ਉਹ ਵੀ ਘਾੜ ਇਲਾਕੇ ਨੂੰ ਮਿਲੀ ਹੈ। 10 ਕਰੋੜ ਦਾ ਪੁਲ ਮਿਲਿਆ, ਪਿੰਡਾਂ ਪਿੰਡਾਂ ਜਿਹੜੇ ਟਿਊਬਵੈੱਲ ਹੈ ਉਹ ਲੱਗੇ ਨੇ। ਸੋ ਬਹੁਤ ਵੱਡੀਆਂ ਮੰਗਾਂ ਜਿਹੜੀਆਂ ਘਾੜ ਇਲਾਕੇ ਦੀਆਂ, ਉਹ ਆ 3 ਸਾਲ ਦੇ ਸਮੇਂ ਦੇ ਵਿੱਚ ਪੂਰੀਆਂ ਹੋਈਆਂ ਨੇ। ਆਹ ਪੁਲ ਨੂੰ ਲੈ ਕੇ ਬਾਰ-ਬਾਰ ਸਾਰਿਆਂ ਪਿੰਡਾਂ ਵਾਲਿਆਂ ਵੱਲੋਂ ਮੰਗ ਕੀਤੀ ਜਾਂਦੀ ਸੀ ਕਿ ਜੇ ਆਹ ਪੁਲ ਬਣ ਜੇ ਤੇ ਹੋਰ ਕਿਸੇ ਕੰਮ ਦੀ ਲੋੜ ਨਹੀਂ ਹੈ, ਪਰ ਕੰਮ ਤਾਂ ਜਿਹੜੇ ਹੋਰ ਹੈ ਉਹ ਵੀ ਹੋਏ ਹੈ ਤੇ ਉਹ ਵੀ ਹੋਣੇ ਹੈ। ਉਹਦੇ ਨਾਲ ਨਾਲ ਆਹ ਪੁਲ ਦੀ ਮੰਗ ਵੀ ਜਿਹੜੀ ਪੂਰੀ ਹੋ ਗਈ। ਇਹਦੀ ਸਾਰੇ ਘਾੜ ਵਾਲਿਆਂ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਬਾਦ। ਤੁਸੀਂ ਸਾਰੇ ਇੱਥੇ ਇਸ ਖੁਸ਼ੀ ਨੂੰ ਮਨਾਉਣ ਲਈ ਇਕੱਠੇ ਹੋਏ ਆ। ਜਲਦੀ ਇਸ ਪੁਲ ਦੇ ਕੰਮ ਦਾ ਉਦਘਾਟਨ ਕਰਨ ਲਈ ਵੀ ਆਪਾਂ ਇਹ ਤੋਂ ਵੱਡੇ ਇਕੱਠ ਦੇ ਵਿੱਚ ਇਕੱਠੇ ਹੋਵਾਂਗੇ। ਧੰਨਵਾਦ, ਜੈ ਹਿੰਦ।
ਭਗਵੰਤ ਮਾਨ ਸਰਕਾਰ ਜਿੰਦਾਬਾਦ! ਭਗਵੰਤ ਮਾਨ ਸਰਕਾਰ ਜਿੰਦਾਬਾਦ! ਬੋਲੇ ਸੋ ਨਿਹਾਲ।
ਤੁਸੀਂ ਲਓ ਜੀ।